ਰਿਸ਼ਤੇਦਾਰੀ 'ਚ ਗਏ ਸੀਗੇ ਜਗਾਧਰੀ।
ਓਕੇ।
ਤੇ ਉੱਥੇ ਉਹਨਾਂ ਦੀ ਜਿੱਦਾਂ ਛੱਤ ਨੀਵੀਂ ਸੀਗੀ ਕਾਫੀ।
ਓਕੇ।
ਤੇ ਉਹ ਛੱਤ ਨੀਵੀਂ ਦੀ ਮੈਂ ਨਾ ਆਪਣੇ ਘਰ ਦੇ ਹਿਸਾਬ ਨਾਲ ਜਿੱਦਾਂ ਬੈੱਡ ਤੇ ਖੜੀ ਹੋ ਕੇ ਉੱਦਾਂ ਕਿੱਟ ਚੱਕਣ ਲੱਗੀ, ਕੁਛ ਕੱਢਣਾ ਸੀਗਾ ਵਿੱਚੋਂ। ਉਹਨਾਂ ਦੇ ਜਿਹੜੇ ਪਹਿਲੇ ਪੱਖੇ ਹੁੰਦੇ ਸੀ ਨਾ ਪੁਰਾਣੇ, ਵੱਡੇ ਅਹ, ਸਿਰਾਂ ਵਾਲੇ ਪੱਖੇ, ਮਤਲਬ ਕਿ ਭਰ ਵੱਡੇ ਦੇ ਹੈਵੀ ਪੱਖਾ ਸੀਗਾ।
ਹੈਵੀ ਪੱਖਾ ਸੀ ਪੂਰਾ ਜੀ। ਓਕੇ।
ਤੇ ਉਹ ਮੇਰੇ ਸਿਰ ਦੇ ਵਿੱਚ ਵੱਜਿਆ ਪੱਖਾ। ਤੇ ਬਹੁਤ ਬੁਰੀ ਤਰ੍ਹਾਂ ਵੱਜਿਆ, ਜਾਣੀ ਕਿ ਫਿਰ ਬਲੱਡ ਤਾਂ ਨਹੀਂ ਨਿਕਲਿਆ ਹੈਗਾ, ਜਾਣੀ ਕਿ ਉਹ ਬਲੱਡ ਅੰਦਰ ਹੀ ਜਾਂਦਾ ਰਿਹਾ।
ਠੀਕ ਹੈ।
ਫਿਰ ਜਿੱਦਾਂ ਜੇ ਮੈਂ ਨਮਸਕਾਰ ਕਰਨ ਜਾਣਾ ਗੁਰੂ ਘਰ ਦੇ ਵਿੱਚ, ਫਿਰ ਉਹ ਮੂਹਰੇ ਇੱਦਾਂ ਮੂਹਰੇ ਡਿੱਗ ਜਾਣਾ, ਇੱਦਾਂ ਮੈਂ ਮੱਥੇ ਨੂੰ ਫੜ ਕੇ ਵੀ ਜਾਣੀ ਕਿ ਨਮਸਕਾਰ ਕਰਨੀ, ਤੇ ਜੇ ਮੈਂ ਸੌਣਾ ਤੇ ਇੱਧਰ ਨੂੰ ਡਿੱਗ ਜਾਣਾ ਉਹਨੇ।
ਓਕੇ।
ਪਤਾ ਨਹੀਂ ਕੀ ਚੀਜ਼ ਤੀ ਇੱਦਾਂ, ਮਤਲਬ ਕਿ ਕੁਛ ਲੱਗਦਾ ਤੇ ਮੈਨੂੰ ਵੀ ਐਡਾ ਬੜਾ ਕੁਛ ਫਿਰਦਾ ਹੈ। ਜਿੱਧਰ ਵੀ ਸਿਰ ਨੂੰ ਜਾਣੀ ਕਰਦੀ ਸੀ, ਉਸੇ ਪਾਸੇ ਡਿੱਗ ਜਾਂਦਾ ਸੀਗਾ।
ਓਕੇ।
ਤੇ ਫਿਰ ਜਾਣੀ ਕਿ ਕਾਫੀ ਦਵਾਈਆਂ ਦਵਾਈਆਂ ਖਾਧੀਆਂ ਸੀ ਨੇ, ਮਤਲਬ ਕਿ ਲੁਧਿਆਣੇ ਦੇ ਵੀ ਖਾਧੀ, ਜਲੰਧਰੋਂ ਵੀ ਖਾਂਦੇ ਰਹੇ, ਕਪੂਰਥਲੇ ਤੋਂ ਵੀ ਖਾਧੀ, ਫਗਵਾੜੇ ਵੀ, ਜਾਣੀ ਕਿ ਜਿੱਥੇ ਕੋਈ ਦੱਸਦਾ ਜਾਣੀ ਕਿ ਅਸੀਂ ਲੈ ਚਲੇ ਜਾਂਦੇ ਸੀਗੇ।
ਠੀਕ ਹੈ। ਬਿਲਕੁਲ।
ਤੇ ਫਿਰ ਉਹ ਤੋਂ ਬਾਅਦ ਫਿਰ ਜਦੋਂ ਅਸੀਂ ਐਮ ਆਰ ਆਈ ਕਰਾਈ, ਫਿਰ ਉਹਨਾਂ ਨੇ ਵੀ ਉਹ ਕਾਫੀ ਡਾਕਟਰ ਜਾਣੀ ਕਿ ਕਾਫੀ ਉਹ ਕਰਦਾ ਸੀ, ਉਹ ਕਹਿੰਦੇ ਵੀ ਹੁਣ ਇਹਨਾਂ ਦਾ ਤਾਂ ਜਾਣੀ ਕਿ ਆਪਰੇਸ਼ਨ ਹੀ ਹੈ ਵੀ। ਉਹ ਕਹਿੰਦੇ ਵੀ ਮਤਲਬ ਕਿ ਵੀ ਇਹਨਾਂ ਦਾ ਜਿਹੜਾ ਬ੍ਰੇਨ ਹੈ ਨਾ, ਮਤਲਬ ਕਿ ਵੀ ਆਪਣਾ ਕੰਪਿਊਟਰ ਹੈ ਵੀ ਜਿਹੜਾ ਆਪਣਾ ਕੰਮ ਕਰਦਾ, ਮਤਲਬ ਕਿ ਵੀ ਆਪਾਂ ਜਿਹਦੇ ਨਾਲ ਚੱਲਦੇ ਹਾਂ ਨਾ, ਉਹਦੇ ਲਾਗੇ ਕਹਿੰਦੇ ਵੀ ਜ਼ਖਮ ਹੈ ਕਾਫੀ ਵੱਡਾ।
ਓਕੇ।
ਤੇ ਉਹ ਕਹਿੰਦੇ ਵੀ ਮਤਲਬ ਜਿੱਦਾਂ ਸਮਝ ਲਓ ਤੁਸੀਂ ਵੀ ਮਤਲਬ ਗਲਣਾ ਸ਼ੁਰੂ ਹੋ ਗਿਆ ਹੈ।
ਓਕੇ।
ਤੇ ਮਤਲਬ ਕਿ ਵੀ ਫਿਰ ਉਹ ਕਹਿੰਦੇ ਵੀ ਇੱਦਾਂ ਕਰਕੇ ਵੀ ਇਹਨਾਂ ਦਾ ਤਾਂ ਹੁਣ ਵੀ ਮਤਲਬ ਕਿ ਆਪਰੇਸ਼ਨ ਹੀ ਹੈ, ਵੀ ਜੇ ਤੁਸੀਂ ਆਪਰੇਸ਼ਨ ਕਰਾਓਗੇ ਫਿਰ ਵੀ ਇਹੋ ਜਿਹੇ ਪੇਸ਼ੈਂਟ ਮਤਲਬ ਕਿ ਵੀ ਅਸੀਂ ਇਹਨਾਂ ਦੇ ਕੇਸ ਵੀ ਲਾਵਾਂਗੇ, ਇਹੋ ਜਿਹੇ ਪੇਸ਼ੈਂਟ ਫਿਰ ਵੀ ਕਹਿੰਦੇ ਵੀ ਮਤਲਬ ਕਿ ਵੀ ਉਹਦੇ ਵਿੱਚ ਕੋਮਾ ਦੇ ਵਿੱਚ ਪਏ ਰਹਿੰਦੇ ਆ, ਮਹੀਨਾ ਪਏ ਰਹਿਣ, ਸਾਲ ਪਏ ਰਹਿਣ, ਦੋ ਸਾਲ ਪਏ ਰਹਿਣ, ਕੋਈ ਗਰੰਟੀ ਨਹੀਂ ਹੈਗੀ ਵੀ ਇਹਨਾਂ ਦਾ ਸਿਰ ਤਾਂ ਖੋਲ੍ਹਣਾ ਪੈਂਦਾ ਹੀ, ਸਾਰਾ ਦਿਮਾਗ ਮਤਲਬ ਖੋਲ੍ਹਣਾ ਪੈਣਾ, ਆਪਰੇਸ਼ਨ ਕਰੋ ਤਾਂ।
ਓਕੇ। ਠੀਕ ਹੈ ਜੀ। ਬਿਲਕੁਲ ਵੀ ਕੇਸ ਵੀ ਤਾਰਨੇ ਪੈਣਗੇ, ਸਿਰ ਖੋਲ੍ਹਣਾ ਪੈਣਾ।
ਹਾਂ ਹਾਂ, ਕੀ ਕਰਨੀ ਪੈ।
ਜਦੋਂ ਬੋਡੀ ਸਰਵਿਸ ਦਾ ਜਦੋਂ ਰਿਜ਼ਲਟ ਲਿਆ, ਬੋਡੀ ਸਰਵਿਸ ਹੀ ਵਰਤਿਆ, ਇਹਦਾ ਰਿਜ਼ਲਟ ਆਇਆ, ਤਾਂ ਉਹੀ ਮਾਤਾ ਜੀ ਲਾਗੇ ਸਾਡੇ ਗੁਰੂ ਘਰ ਆ, ਤਾਂ ਹੁਣ ਦੋ ਢਾਈ ਵਜੇ ਉੱਠ ਕੇ ਉਹ ਮਾਘ ਦੇ ਮਹੀਨਿਆਂ ਵਿੱਚ ਵੀ ਤਾਂ ਗੁਰੂ ਸਾਹਿਬ ਘਰ ਦਰਬਾਰ ਸਾਹਿਬ ਦੀ ਜਿਹੜੀ ਝਾੜੂ ਪੋਚੇ ਸੇਵਾ ਕਰਕੇ ਗੁਰੂ ਸਾਹਿਬ ਦਾ ਪ੍ਰਕਾਸ਼ ਵੀ ਕਰਨਾ, ਗ੍ਰੰਥੀ ਸਿੰਘ ਆ ਕੇ ਆਪਣਾ ਪਾਠ ਹੀ ਕਰਦੇ ਸੀ।
ਓਕੇ। ਓਕੇ।
ਤਾਂ ਤੁਸੀਂ ਦੇਖੋ ਐਡਾ ਵਧੀਆ ਰਿਜ਼ਲਟ ਆਇਆ, ਮੁੜ ਕੇ ਉਹ ਗੁਰੂ ਘਰ ਦੀ ਸੇਵਾ ਵੀ ਸਾਰੀ ਕਰਕੇ ਉਸ ਤੋਂ ਬਾਅਦ ਅੱਠ ਵਜੇ ਤੱਕ ਸ੍ਰੀ ਫਤਿਹਗੜ੍ਹ ਸਾਹਿਬ ਉਹ ਮਾਘ ਦੇ ਮਹੀਨੇ ਜਿਹੜਾ ਕਿ ਚੱਲ ਕੇ ਉੱਥੇ ਬੱਸ ਰਾਹੀਂ ਪਹੁੰਚ ਜਾਂਦੇ।
ਕਿੰਨਾ ਕੁ ਦੂਰ ਪੈ ਜਾਂਦਾ ਜੀ ਫਤਿਹਗੜ੍ਹ ਸਾਹਿਬ?
ਲਗਭਗ ਗੱਲ ਕਰੀਏ ਇੱਥੋਂ ਡੇਢ ਸੌ ਕਿਲੋਮੀਟਰ ਤੋਂ ਉੱਪਰ ਪਊਗਾ ਜੀ।
ਓਕੇ ਓਕੇ ਮਤਲਬ ਸਵੇਰੇ ਦੋ ਢਾਈ ਵਜੇ ਉੱਠ ਕੇ ਸਾਰੇ ਕੰਮ ਕਰਕੇ, ਕਿੱਥੇ ਸਾਰਾ ਬੰਦ ਸੀ, ਘਰ ਦਾ ਰੋਟੀ ਦਾ ਵੀ ਨਹੀਂ ਬਣਦਾ ਸੀ।
ਹਾਂਜੀ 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 ਬਿਲਕੁਲ। ਹਾਂਜੀ ਹਾਂਜੀ ਬਿਲਕੁਲ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Welcome ਆ Rightway Education ਚੈਨਲ ਦੇ ਉੱਤੇ, ਜਿਸ ਦੋਸਤੋ ਅੱਜ ਤੁਹਾਨੂੰ ਮੈਂ ਪਰਿਵਾਰ ਨੂੰ ਮਿਲਵਾਉਣ ਜਾ ਰਿਹਾ ਵੀ ਉਹ ਪਰਿਵਾਰ ਜੋ ਆਪ ਖੁਦ ਤਕਰੀਬਨ ਅਠਾਰਾਂ ਵੀਹ ਸਾਲਾਂ ਤੋਂ ਮਤਲਬ ਜੜੀਆਂ ਬੂਟੀਆਂ ਨਾਲ ਜੁੜੇ ਹੋਏ ਨੇ, ਵੈਦ ਦਾ ਕੰਮ ਕਰਦੇ ਨੇ, ਤਾਂ ਉਹਨਾਂ ਪਰਿਵਾਰਾਂ ਨੇ ਵੀ ਬੋਡੀ ਸਰਵਿਸ ਤੋਂ ਕਿੱਦਾਂ ਕਿੱਦਾਂ ਰਿਜ਼ਲਟ ਲਏ, ਕੀ ਦਿੱਕਤਾਂ ਹੈਗੀਆਂ ਸੀ, ਔਰ ਜਿੱਥੇ ਆਪਰੇਸ਼ ਆਪਰੇਟ ਕਿਹਾ ਗਿਆ ਸੀ ਡਾਕਟਰਾਂ ਦੇ ਵੱਲੋਂ ਵੀ ਆਪਰੇਟ ਕਰਾਇਆ ਜਾਊਗਾ, ਹੋਰ ਕੋਈ ਵੀ ਹੱਲ ਨਹੀਂ, ਕਿਉਂਕਿ ਆਪਾਂ ਜਾਣਦੇ ਹਾਂ। ਤੁਹਾਨੂੰ ਦੋਸਤੋ ਇਸ ਇਸ ਚੀਜ਼ ਬਾਰੇ ਜਾਣਕਾਰੀ ਵੀ ਮਿਲੂਗੀ ਵੀ ਕਿਵੇਂ ਕਿਵੇਂ ਰਿਜ਼ਲਟ ਆਏ, ਕੀ ਕੰਡੀਸ਼ਨ ਹੈਗੀ ਸੀ, ਉਹ ਸਾਰੀ ਆਪਾਂ ਵਿਸਥਾਰ ਸਹਿਤ ਆਪਾਂ ਗੱਲਬਾਤ ਕਰਾਂਗੇ।
ਤਾਂ ਸਭ ਤੋਂ ਪਹਿਲਾਂ ਤਾਂ welcome ਆ ਮਾਤਾ ਜੀ ਤੁਹਾਡਾ, welcome ਆ ਵੈਦ ਸਾਹਿਬ ਤੁਹਾਡਾ। ਤਾਂ ਜਿਹੜੀਆਂ ਤੁਹਾਨੂੰ ਦਿੱਕਤਾਂ ਸਟਾਰਟ ਹੁੰਦੀਆਂ ਨੇ, ਕਿੱਥੋਂ ਸਟਾਰਟ ਹੁੰਦੀ ਹੈ ਔਰ ਕੀ ਕੀ ਦਿੱਕਤ ਸੀ ਆਪਾਂ ਨੂੰ, ਕਿੱਥੋਂ ਸਟਾਰਟ ਹੁੰਦੀ ਹੈ?
ਮੇਰੇ ਸਿਰ ਦੇ ਵਿੱਚ ਬੇਟੇ ਜਿੱਦਾਂ ਸਿਰ ਦੀ ਪ੍ਰੋਬਲਮ ਸੀ ਮੈਨੂੰ ਜ਼ਿਆਦਾ, ਅਤੇ ਅਸੀਂ ਰਿਸ਼ਤੇਦਾਰੀ 'ਚ ਗਏ ਸੀਗੇ ਜਗਾਧਰੀ, ਅਤੇ ਉੱਥੇ ਉਹਨਾਂ ਦੀ ਜਿੱਦਾਂ ਛੱਤ ਨੀਵੀਂ ਸੀਗੀ ਕਾਫੀ, ਅਤੇ ਉਹ ਛੱਤ ਨੀਵੀਂ ਦੀ ਮੈਂ ਨਾ ਆਪਣੇ ਘਰ ਦੇ ਹਿਸਾਬ ਨਾਲ ਜਿੱਦਾਂ ਬੈੱਡ 'ਤੇ ਖੜ੍ਹੀ ਹੋ ਕੇ ਉੱਦਾਂ ਕਿੱਟ ਚੱਕਣ ਲੱਗੀ, ਕੁਛ ਕੱਢਣਾ ਸੀਗਾ ਵਿੱਚੋਂ।
ਅੱਛਾ ਜੀ। ਓਕੇ। ਓਕੇ।
ਉਹਨਾਂ ਦੇ ਜਿਹੜੇ ਪਹਿਲੇ ਪੱਖੇ ਹੁੰਦੇ ਤੇ ਨਾ ਪੁਰਾਣੇ ਵੱਡੇ ਸਿਰਾਂ ਵਾਲੇ ਪੱਖੇ, ਮਤਲਬ ਕਿ ਪਰ ਵੱਡੇ ਦੇ ਹੈਵੀ ਪੱਖਾ ਸੀਗਾ, ਅਤੇ ਉਹ ਮੇਰੇ ਸਿਰ ਦੇ ਵਿੱਚ ਵੱਜਿਆ ਪੱਖਾ, ਅਤੇ ਬਹੁਤ ਬੁਰੀ ਤਰ੍ਹਾਂ ਵੱਜਿਆ, ਜਾਣੀ ਕਿ ਫਿਰ ਬਲੱਡ ਤਾਂ ਨਹੀਂ ਨਿਕਲਿਆ ਹੈਗਾ, ਜਾਣੀ ਕਿ ਉਹ ਬਲੱਡ ਅੰਦਰ ਹੀ ਜਾਂਦਾ ਰਿਹਾ।
ਹੈਵੀ ਪੱਖਾ ਸੀ ਪੂਰਾ ਜੀ। ਓਕੇ। ਠੀਕ ਹੈ ਜੀ।
ਚੱਲ ਫਿਰ ਜਾਣੀ ਕਿ ਬੇਟਾ ਵੀ ਦਵਾਈਆਂ ਦਵਾਟੀਆਂ ਦਾ ਕਰਦਾ ਸੀਗਾ ਅਤੇ ਉਹ ਕਰਦਾ ਰਿਹਾ, ਦਰਦਾਂ ਦੁਰਦਾਂ ਦੀਆਂ ਦਵਾਈਆਂ ਖਾਂਦੇ ਰਹੇ, ਬਹੁਤ ਕਿਤੇ ਖਾਂਦੇ ਰਹੇ।
ਓਕੇ। ਇਹ ਕਦੋਂ ਦੀ ਗੱਲ ਹੈ ਜੀ? ਕਦੋਂ ਸੱਟ, ਕਿਹੜੇ ਸੰਨ ਸੱਟ ਲੱਗਦੀ ਹੈ ਤੁਹਾਡੇ?
ਇਹ ਦੋ ਹਜ਼ਾਰ ਤਿੰਨ 'ਚ ਲੱਗੀ ਜੀ।
ਓਕੇ, ਦੋ ਹਜ਼ਾਰ ਤਿੰਨ ਦੇ ਵਿੱਚ ਸੱਟ ਲੱਗਦੀ ਹੈ।
ਹਾਂ, ਦੋ ਹਜ਼ਾਰ ਤਿੰਨ 'ਚ ਲੱਗੀ ਸੀ।
ਉਸ ਤੋਂ ਬਾਅਦ ਮਤਲਬ ਤੁਹਾਡੇ ਦਰਦ ਹੋਣਾ ਸਟਾਰਟ ਹੋ ਗਿਆ ਜੀ।
ਹਾਂ, ਦਰਦ ਹੁੰਦਾ ਸੀਗਾ ਮੈਨੂੰ ਬਹੁਤ ਜ਼ਿਆਦਾ।
ਓਕੇ ਓਕੇ ਓਕੇ
ਫਿਰ ਜਦੋਂ ਸਾਲ ਕੁ ਲੰਘ ਗਿਆ ਜਿੱਦਾਂ, ਫਿਰ ਜਿੱਦਾਂ ਜੇ ਮੈਂ ਨਮਸਕਾਰ ਕਰਨ ਜਾਣਾ ਗੁਰੂ ਘਰ ਦੇ ਵਿੱਚ, ਫਿਰ ਉਹ ਮੂਹਰੇ ਇੱਦਾਂ ਵੱਟ ਮੂਹਰੇ ਡਿੱਗ ਜਾਣਾ, ਇੱਦਾਂ ਮੈਂ ਮੱਥੇ ਨੂੰ ਫੜ ਕੇ ਵੀ ਜਾਣੀ ਕਿ ਨਮਸਕਾਰ ਕਰਨੀ, ਅਤੇ ਜੇ ਮੈਂ ਸੌਣਾ ਤਾਂ ਇੱਧਰ ਨੂੰ ਡਿੱਗ ਜਾਣਾ ਉਹਨੇ, ਪਤਾ ਨਹੀਂ ਕੀ ਚੀਜ਼ ਤੀ ਇੱਦਾਂ, ਮਤਲਬ ਕਿ ਕੁਛ ਲੱਗਦਾ ਸੀ ਮੈਨੂੰ ਵੀ ਐਡਾ ਬੜਾ ਕੁਛ ਫਿਰਦਾ ਹੈ।
okay
ਜਿੱਧਰ ਵੀ ਸਿਰ ਨੂੰ ਜਾਣੀ ਕਰਦੀ ਸੀ, ਉਸੇ ਪਾਸੇ ਡਿੱਗ ਜਾਂਦਾ ਸੀਗਾ।
ਓਕੇ.
ਅਤੇ ਫਿਰ ਜਾਣੀ ਕਿ ਕਾਫੀ ਦਵਾਈਆਂ ਦਵਾਈਆਂ ਖਾਧੀਆਂ ਸੀ ਨੇ, ਮਤਲਬ ਕਿ ਲੁਧਿਆਣੇ ਦੇ ਵੀ ਖਾਧੀ, ਜਲੰਧਰੋਂ ਵੀ ਖਾਂਦੇ ਰਹੇ, ਕਪੂਰਥਲੇ ਤੋਂ ਵੀ ਖਾਧੀ, ਫਗਵਾੜੇ ਵੀ, ਜਾਣੀ ਕਿ ਜਿੱਥੇ ਕੋਈ ਦੱਸਦਾ ਜਾਣੀ ਕਿ ਅਸੀਂ ਲੈ ਚਲੇ ਜਾਂਦੇ ਸੀਗੇ।
ਠੀਕ ਹੈ, ਬਿਲਕੁਲ।
ਅਤੇ ਫਿਰ ਉਹ ਤੋਂ ਬਾਅਦ ਫਿਰ ਜਦੋਂ ਅਸੀਂ ਐਮ ਆਰ ਆਈ ਕਰਾਈ, ਫਿਰ ਉਹਨਾਂ ਨੇ ਵੀ ਉਹ ਕਾਫੀ ਡਾਕਟਰ ਜਾਣੀ ਕਿ ਕਾਫੀ ਉਹ ਕਰਦਾ ਸੀ, ਉਹ ਕਹਿੰਦੇ ਵੀ ਹੁਣ ਇਹਨਾਂ ਦਾ ਤਾਂ ਜਾਣੀ ਕਿ ਆਪਰੇਸ਼ਨ ਹੀ ਆ, ਵੀ ਮਤਲਬ ਕਿ ਵੀ ਮਾਤਾ ਜੀ ਗੁਰਸਿੱਖ ਨੇ, ਅੰਮ੍ਰਿਤਧਾਰੀ ਨੇ, ਇਹਨਾਂ ਦੇ ਮਤਲਬ ਕਿ ਕੇਸ ਲਾਹੁਣੇ ਪੈਣੇ ਸਾਨੂੰ।
ਓਕੇ। ਨਹੀਂ, ਮਤਲਬ ਕੀ ਦੱਸਿਆ ਕੀ ਵੀ ਪ੍ਰੋਬਲਮ ਕੀ ਹੈ ਤੁਹਾਡੇ ਸਿਰ 'ਚ?
ਉਹ ਕਹਿੰਦੇ ਵੀ ਮਤਲਬ ਕਿ ਵੀ ਇਹਨਾਂ ਦਾ ਜਿਹੜਾ ਬ੍ਰੇਨ ਹੈ ਨਾ, ਮਤਲਬ ਕਿ ਵੀ ਆਪਣਾ ਕੰਪਿਊਟਰ ਹੈ ਵੀ ਜਿਹੜਾ ਆਪਣਾ ਕੰਮ ਕਰਦਾ, ਮਤਲਬ ਕਿ ਵੀ ਆਪਾਂ ਜਿਹਦੇ ਨਾਲ ਚੱਲਦੇ ਹਾਂ ਨਾ, ਉਹਦੇ ਲਾਗੇ ਕਹਿੰਦੇ ਵੀ ਜ਼ਖਮ ਹੈ ਕਾਫੀ ਵੱਡਾ, ਅਤੇ ਉਹ ਕਹਿੰਦੇ ਵੀ ਮਤਲਬ ਜਿੱਦਾਂ ਸਮਝ ਲਓ ਤੁਸੀਂ ਵੀ ਮਤਲਬ ਗਲਣਾ ਸ਼ੁਰੂ ਹੋ ਗਿਆ ਇਹ, ਵੀ ਤਾਂ ਹੀ ਮਤਲਬ ਕਿ ਵੀ ਹਰ ਵੇਲੇ ਇਕੱਲਾ ਰਹਿਣਾ ਚਾਹੁੰਦੇ ਆ ਇਹ।
ਓਕੇ। ਓਕੇ। ਠੀਕ ਹੈ। ਮੰਨ ਲਓ ਜਾਂ ਖੂਨ ਖੂਨ ਇਕੱਠਾ ਹੋ ਗਿਆ ਜਾਂ ਇਸ ਤਰ੍ਹਾਂ ਦਾ ਕੋਈ ਸਿਸਟਮ ਗੱਠ ਬਣ ਗਈ।
ਹਾਂ, ਕੁਛ ਹੋ ਗਿਆ ਹੋਣਾ, ਪਤਾ ਨਹੀਂ ਹੁਣ ਕੀ ਚੀਜ਼ ਸੀਗਾ ਜਿੱਦਾਂ ਹੈ ਨਾ ਇਕੱਠਾ ਹੋ ਗਿਆ ਹੋਏਗਾ।
ਓਕੇ।
ਅਤੇ ਮਤਲਬ ਕਿ ਵੀ ਫਿਰ ਉਹ ਕਹਿੰਦੇ ਵੀ ਇੱਦਾਂ ਕਰਕੇ ਵੀ ਇਹਨਾਂ ਦਾ ਤਾਂ ਹੁਣ ਵੀ ਮਤਲਬ ਕਿ ਆਪਰੇਸ਼ਨ ਹੀ ਹੈ, ਵੀ ਜੇ ਤੁਸੀਂ ਆਪਰੇਸ਼ਨ ਕਰਾਉਂਗੇ ਫਿਰ ਵੀ ਇਹੋ ਜਿਹੇ ਪੇਸ਼ੈਂਟ ਮਤਲਬ ਕਿ ਵੀ ਅਸੀਂ ਇਹਨਾਂ ਦੇ ਕੇਸ ਵੀ ਲਾਵਾਂਗੇ, ਇਹੋ ਜਿਹੇ ਪੇਸ਼ੈਂਟ ਫਿਰ ਵੀ ਕਹਿੰਦੇ ਵੀ ਮਤਲਬ ਕਿ ਵੀ ਉਹਦੇ ਵਿੱਚ ਕੋਮਾ ਦੇ ਵਿੱਚ ਪਏ ਰਹਿੰਦੇ ਆ, ਮਹੀਨਾ ਪਏ ਰਹਿਣ, ਸਾਲ ਪਏ ਰਹਿਣ, ਦੋ ਸਾਲ ਪਏ ਰਹਿਣ, ਕੋਈ ਗਰੰਟੀ ਨਹੀਂ ਹੈਗੀ।
ਓਕੇ। ਠੀਕ ਹੈ ਜੀ।
ਵੀ ਇਹਨਾਂ ਦਾ ਸਿਰ ਤਾਂ ਖੋਲ੍ਹਣਾ ਪੈਂਦਾ ਹੀ, ਸਾਰਾ ਦਿਮਾਗ ਮਤਲਬ ਖੋਲ੍ਹਣਾ ਪੈਣਾ, ਆਪਰੇਸ਼ਨ ਕਰਦਾ।
ਬਿਲਕੁਲ ਵੀ ਕੇਸ ਵੀ ਤਾਰਨੇ ਪੈਣਗੇ, ਸਿਰ ਖੋਲ੍ਹਣਾ ਪੈਣਾ।
ਹਾਂ ਹਾਂ, ਕੀ ਕਰਨੀ ਪਏ। ਕਹਿੰਦੀ ਉਹ ਤੋਂ ਬਾਅਦ ਤੁਸੀਂ ਆਪਣੀਆਂ ਦਵਾਈਆਂ ਬੂਟੀਆਂ ਕਰ ਲਓ, ਵੀ ਚਲੋ ਵੀ ਤੁਸੀਂ ਘਰੇ ਲੈ ਜਾ ਕੇ। ਅਤੇ ਫਿਰ ਚਲੋ ਬੇਟਾ ਕਰਦਾ ਰਿਹਾ, ਦਵਾਈਆਂ ਬੂਟੀਆਂ ਦਾ ਵੀ ਕਰਦਾ ਰਿਹਾ, ਖਣੀ ਇੰਨਾ ਕੁ ਚਿਰ ਤਾਂ ਹੀ ਜਾਣੀ ਕਿ ਵੀ ਚਲੋ ਇਹਦਾ ਸਾਨੂੰ ਬੋਡੀ ਸਰਵਿਸ ਦਾ ਪਤਾ ਲੱਗਾ ਫਿਰ। ਅਤੇ
ਨਹੀਂ, ਮੈਂ ਆਪਾਂ ਇੱਕ ਮਿੰਟ ਗੱਲ ਰੋਕਦੇ ਹਾਂ ਜੀ।
ਹਾਂਜੀ।
ਮੰਨ ਲਓ ਬੈਦ ਸਾਹਿਬ, ਤੁਸੀਂ ਹਰੇਕ ਐਫਰਟ ਕੀਤਾ, ਡਾਕਟਰ ਸਾਹਿਬ ਨੂੰ ਮਿਲੇ, ਤਾਂ ਕੀ ਕਹਿੰਦੇ ਸੀ ਉਹ ਟਾਈਮ ਦੇ ਉੱਤੇ ਤੁਹਾਨੂੰ ਡਾਕਟਰ ਸਾਹਿਬ ਸੀ, ਜਾਂ ਤੁਸੀਂ ਵੀ ਆਪ ਬਹੁਤ ਐਫਰਟ ਕੀਤੇ ਹੋਣਗੇ?
ਡਾਕਟਰ ਸਾਹਿਬ ਜੀ ਜੀ ਚਲੋ ਆਪ ਵੀ ਯਤਨ ਕਰਦੇ ਰਹੇ, ਪਰ ਜਿਵੇਂ ਡਾਕਟਰ ਸਾਹਿਬ ਦੀ ਸਲਾਹ ਲਈ ਤਾਂ ਡਾਕਟਰ ਸਾਹਿਬ ਤਾਂ ਕਹਿੰਦੇ ਜੀ ਆਪਰੇਸ਼ਨ ਹੀ ਹੱਲ ਹੈਗਾ ਆ। ਤਾਂ ਮੈਂ ਉਹਨਾਂ ਨੂੰ ਪਿੱਛੇ ਆਪਰੇਸ਼ਨ ਕਰਾਉਣ ਤੋਂ ਬਾਅਦ ਵੀ ਕਿਵੇਂ ਕਹਿੰਦੇ ਵੀ ਗਰੰਟੀ ਕੋਈ ਨਹੀਂ ਹੈਗੀ, ਅਤੇ ਆਪਰੇਸ਼ਨ ਦੇ ਖਰਚੇ ਦੀ ਗੱਲ ਕਰੀਏ ਤਾਂ ਉਹਨਾਂ ਪੰਜ ਤੋਂ ਸੱਤ ਲੱਖ ਰੁਪਏ ਉਸ ਸਮੇਂ ਕਿਹਾ ਸੀਗਾ।
ਓਕੇ। ਓਕੇ।
ਤਾਂ ਮੈਂ ਕਿਹਾ ਵੀ ਜੋ ਇੰਨਾ ਪੈਸਾ ਖਰਚ ਕਰਨ ਤੋਂ ਬਾਅਦ ਗਰੰਟੀ ਨਹੀਂ ਹੈਗੀ, ਤਾਂ ਫਿਰ ਆਪਾਂ ਨੂੰ ਆਪਰੇਸ਼ਨ ਦੀ ਲੋੜ ਵੀ ਕੀ ਹੈ।
ਹੂੰ।
ਤਾਂ ਉਸ ਤੋਂ ਪਹਿਲਾਂ ਨਾ ਮੈਨੂੰ ਕਿਸੇ ਵੀਰ ਨੇ, ਸਾਡੇ ਵੈਦ ਜੀ ਨੇ ਕੋਈ, ਉਹ ਵੀ ਵੈਦਗੀ ਲਾਈਨ 'ਚ ਨੇ, ਤਾਂ ਦਸ ਵੀ ਪਹਿਲਾਂ ਤੋਂ ਕਰਦਾ, ਤਾਂ ਉਹਨਾਂ ਨੇ ਮੈਨੂੰ ਦੱਸਿਆ ਹੋਇਆ ਸੀਗਾ ਵੀ ਇੱਦਾਂ ਕਰਕੇ ਬੋਡੀ ਸਰਵਿਸ ਪੈਕ ਆਉਂਦਾ ਹੈਗਾ ਵੀ ਇਹਦੇ ਬਹੁਤ ਵਧੀਆ ਰਿਜ਼ਲਟ ਨੇ।
ਓਕੇ। ਓਕੇ। ਓਕੇ।
ਤਾਂ ਮੇਰਾ ਧਿਆਨ ਉੱਥੇ ਗਿਆ, ਤਾਂ ਜਿਵੇਂ ਮੈਂ ਫਿਰ ਕਾਲ ਕੀਤੀ ਉਹਨਾਂ ਨੂੰ ਅਤੇ ਮੈਂ ਕਿਹਾ ਖਾਲਸਾ ਜੀ ਜੇ
ਇਹ ਸਰ ਜਿਵੇਂ ਤੁਹਾਡੀ ਮੈਂ ਗੱਲ ਇੱਕ ਹੋਰ ਕੱਟਣਾ ਚਾਹੂੰਗਾ, ਜਿਵੇਂ ਮੰਨ ਲਓ ਇਹ ਕਦੋਂ ਦੀ ਗੱਲ ਕਰ ਰਹੇ ਹੋ ਤੁਸੀਂ? ਮਤਲਬ ਦੋ ਹਜ਼ਾਰ ਤਿੰਨ 'ਚ ਸੱਟ ਲੱਗਦੀ ਹੈ, ਇਹ ਪ੍ਰੋਬਲਮਾਂ ਚੱਲਦੀਆਂ ਰਹਿੰਦੀਆਂ ਨੇ। ਮਤਲਬ ਤੁਸੀਂ ਆਪਰੇਟ ਕਰਾਉਣ ਦਾ ਨਾ ਕਾਰਨ ਇੱਕ ਤਾਂ ਰਿਸਕੀ ਹੋ ਗਿਆ, ਇੱਕ ਕੇਸ ਕੱਟਣੇ ਪੈਣਗੇ ਮਤਲਬ ਮਾਤਾ ਜੀ ਨੇ, ਉਹ ਰੀਜ਼ਨ ਸੀ ਜਿਹੜੇ ਨਾ ਕਰਵਾਇਆ, ਮਤਲਬ ਰਿਸਕੀ ਸੀ ਆਪਰੇਸ਼ਨ ਜਿਹੜਾ ਸੀ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਮੇਨ ਜਿਹੜਾ ਸੀਗਾ ਵੀ ਇੱਕ ਤਾਂ ਜਿਹੜੀ ਕਿ ਵੀ ਇਹ ਗੱਲ ਸੀ ਵੀ ਗਰੰਟੀ ਕੋਈ ਨਹੀਂ, ਦੂਜੇ ਕੇਸ ਜਿਹੜੇ ਕਤਲ ਕਰਾਉਣੇ ਪੈਣੇ ਸੀਗੇ ਉਹ ਜਗ੍ਹਾ ਤੋਂ, ਤਾਂ ਗੁਰਸਿੱਖ ਅਨੁਸਾਰ ਆਪਾਂ ਕੇਸ ਨਹੀਂ ਕਟਾ ਸਕਦੇ ਹੈਗੇ।
ਓਕੇ। ਬਿਲਕੁਲ ਜੀ।
ਤਾਂ ਕੋਈ ਜੀਵਨੀ ਵੀ ਇੱਦਾਂ ਹੀ ਪੜ੍ਹੀ ਹੋਈ ਸੀ ਵੀ ਆਪਾਂ ਕੇਸ ਕਤਲ ਨਹੀਂ ਕਰਾਉਣੇ ਹੈਗੇ।
ਆਪ ਨੂੰ ਵੀ ਸ਼ਰਧਾ ਹੁੰਦੀ ਹੈ ਹਰੇਕ ਪਰਿਵਾਰ ਦੀ ਜੀ।
ਜੀ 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 ਜੀ। ਸੋ ਫਿਰ ਜਿਵੇਂ ਇਹ ਦੱਸਿਆ ਸੀਗਾ ਵੀ ਧਿਆਨ ਉੱਥੇ ਗਿਆ, ਤਾਂ ਮੈਂ ਕਿਹਾ ਵੀ ਜਦੋਂ ਇੰਨਾ ਪੈਸਾ ਲਾਉਣ ਤੋਂ ਬਾਅਦ ਵੀ ਇੱਕ ਉਹਨਾਂ ਨੇ ਮੈਨੂੰ ਕਿਹਾ ਇੱਕ ਹੋਰ ਸਕੈਨ ਹੈ ਵੀ ਤੁਸੀਂ ਉਹ ਕਰਾ ਲਓ, ਪੰਦਰਾਂ ਹਜ਼ਾਰ ਰੁਪਏ ਉਹਦਾ ਵੀ ਖਰਚਾ ਆਊਗਾ, ਪਹਿਲਾਂ ਤਾਂ ਜਿਹੜਾ ਆਇਆ ਹੀ ਆਇਆ।
ਹੂੰ। ਠੀਕ ਹੈ।
ਅਤੇ ਮੈਂ ਕਿਹਾ ਵੀ ਤੁਹਾਡਾ ਵੀ ਇੰਨਾ ਤਜਰਬਾ ਜਦੋਂ ਹੈਗੀ, ਫਿਰ ਉਹ ਆਪਾਂ ਉਹ ਕਰਾਉਣ ਦੀ ਕੀ ਲੋੜ ਆ, ਵੀ ਉਹ ਆਪਾਂ ਉਹਦੇ ਨਾਲ ਉਹ 'ਤੇ ਖਰਚਾ ਕਰਦੇ ਹਾਂ ਬੋਡੀ ਸਰਵਿਸ 'ਤੇ।
ਓਕੇ।
ਉਹ ਰੰਗੀਲਾ।
ਤਾਂ ਜਿਵੇਂ ਉਹ ਸਰਵਿਸ ਪੈਕ ਮੰਗਵਾਇਆ, ਤਾਂ ਇਹ ਜੀ ਆਪਾਂ ਨੇ ਜਿਵੇਂ ਮੈਨੂੰ ਪਤਾ ਲੱਗਿਆ ਸੀ ਥੋੜ੍ਹਾ ਜਿਹਾ ਪਹਿਲਾਂ, ਉਸ ਤੋਂ ਦੋ ਹਜ਼ਾਰ ਵੀਹ ਤੋਂ ਲਗਭਗ ਸ਼ੁਰੂ 'ਚ ਪਤਾ ਲੱਗਿਆ ਸੀ।
ਠੀਕ ਹੈ ਜੀ। ਇਹ ਕਦੋਂ ਮੰਗਵਾਉਂਦੇ ਹੋ, ਕਿਹੜੇ ਕਦੋਂ ਜੀ ਤੁਸੀਂ ਇਹ? ਓਕੇ ਜੀ।
ਤਾਂ ਬਾਅਦ 'ਚ ਜਦੋਂ ਆਪਾਂ ਟੈਸਟ ਵਗੈਰਾ ਕਰਾਏ, ਜ਼ਿਆਦਾ ਪ੍ਰੋਬਲਮ ਵੱਧ ਗਈ, ਤਾਂ ਸਕੈਨਾਂ ਕਰਾਈਆਂ, ਤਾਂ ਉਸ ਤੋਂ ਬਾਅਦ ਮੇਰੇ ਧਿਆਨ ਵਿੱਚ ਆਇਆ ਵੀ ਆਪਾਂ ਬੋਡੀ ਸਰਵਿਸ ਹੀ ਮੰਗਵਾ ਲਈਏ।
ਓਕੇ ਜੀ।
ਇਹ ਲਗਭਗ ਵੀਹ ਦੋ ਹਜ਼ਾਰ ਵੀਹ ਦੇ ਵਿੱਚ ਅੱਠ ਕੁ ਮਹੀਨੇ ਜਿੱਦਾਂ।
ਅੱਠਵੇਂ ਮਹੀਨੇ ਚ ਮੰਗਾਇਆ ਸੀ।
ਹਾਂਜੀ ਹਾਂਜੀ, ਸਰਵਿਸ ਪੈਕ ਮੰਗਵਾਇਆ।
ਓਕੇ ਓਕੇ। ਮਤਲਬ ਸਟਾਰਟ ਕਰਤਾ ਬੋਡੀ ਸਰ।
ਹਾਂਜੀ ਹਾਂਜੀ।
ਮਤਲਬ ਉਹ ਟਾਈਮ ਤੇ ਜਿਵੇਂ ਡਾਕਟਰਾਂ ਨੇ ਕਹਿਤਾ ਸੀ ਘਰੇ ਲਿਜਾ ਕੇ ਸੇਵਾ ਕਰ ਲਓ ਮਾਤਾ ਜੀ, ਮਤਲਬ ਤੁਹਾਨੂੰ ਕੀ ਲੱਗਦਾ ਸੀ ਵੀ ਕਿੰਨਾ ਕੁ ਟਾਈਮ ਰਹਿ ਗਿਆ ਜ਼ਿੰਦਗੀ ਦਾ?
ਉਹ ਉਸ ਸਮੇਂ ਤਾਂ ਮੇਰੇ ਬੇਟੇ ਇੱਦਾਂ ਹੀ ਸੀਗਾ, ਮਤਲਬ ਵੀ ਜਦੋਂ ਜਿਹੜੀ ਆਪਣੀ ਹੁਣ ਬਰੇਨ ਹੈ ਵੀ ਮਤਲਬ ਕਿ ਜਾਂ ਕੰਮ ਕਰਨ 'ਤੇ ਹੀ ਖਤਮ ਹੋ ਗਈ ਹੁਣ ਵੀ ਅੰਦਰ ਮੈਂ ਇਕੱਲੀ ਪਈ ਰਵਾਂ, ਮੈਨੂੰ ਕੋਈ ਬੁਲਾਵੇ ਨਾ, ਕੋਈ ਮੈਨੂੰ ਆਵਾਜ਼ ਨਾ ਸੁਣੇ, ਅਤੇ ਫਿਰ ਉਹ ਤੋਂ ਬਾਅਦ ਫਿਰ ਖਤਮ ਹੀ ਹੁੰਦੀ ਹੈ ਕਹਾਣੀ ਵੀ।
ਹੂੰ। ਬਿਲਕੁਲ।
ਉਦੋਂ ਤਾਂ ਫਿਰ ਇੱਦਾਂ ਹੀ ਹੁੰਦਾ ਮਤਲਬ ਵੀ ਅੱਜ ਦੇ ਖਾਣੀ ਕੱਲ੍ਹ ਦੇ ਆ, ਪਤਾ ਨਹੀਂ ਮਹੀਨੇ ਦੇ ਆ, ਦੋ ਮਹੀਨੇ ਦੇ ਆ, ਫਿਰ ਤਾਂ ਇਸ ਤਰ੍ਹਾਂ ਹੀ ਹੁੰਦਾ ਨਾ।
ਹਾਂਜੀ ਹਾਂਜੀ। ਬਿਲਕੁਲ।
ਉਹਦੇ ਬਾਅਦ ਫਿਰ ਇਹਨਾਂ ਮਤਲਬ ਕਿ ਵੀ ਖਤਮ ਸੀਗੀ ਕਹਾਣੀ।
ਬਾਕੀ ਇੱਕ ਮੈਂ ਹੋਰ ਵਿੱਚ ਟੋਕਣਾ ਚਾਹਾਂਗਾ ਵੀ ਪਹਿਲਾਂ ਇੱਦਾਂ ਦੇ ਹਾਲਾਤ ਸੀ, ਰੋਟੀ ਪਾਣੀ ਦਾ ਵੀ ਆਪਾਂ ਕਰਨਾ, ਘਰ ਦਾ ਚੁੱਲ੍ਹਾ ਚੌਂਕਾ, ਤਾਂ ਦਵਾਈਆਂ ਦੇ ਸਹਾਰੇ ਹੁੰਦਾ ਸੀਗਾ, ਤਾਂ ਨਹੀਂ ਨਹੀਂ ਸੀ ਹੁੰਦਾ।
ਹਾਂਜੀ ਹਾਂਜੀ। ਹਾਂਜੀ। ਓਕੇ ਜੀ।
ਜਦੋਂ ਬੋਡੀ ਸਰਵਿਸ ਦਾ ਜਦੋਂ ਰਿਜ਼ਲਟ ਲਿਆ, ਬੋਡੀ ਸਰਵਿਸ ਹੀ ਵਰਤਿਆ, ਇੱਦਾਂ ਦਾ ਰਿਜ਼ਲਟ ਆਇਆ, ਤਾਂ ਉਹੀ ਮਾਤਾ ਜੀ ਲਾਗੇ ਸਾਡੇ ਗੁਰੂ ਘਰ ਆ, ਤਾਂ ਹੁਣ ਦੋ ਢਾਈ ਵਜੇ ਉੱਠ ਕੇ ਉਹ ਮੰਗਦੀ ਮਹੀਨਿਆਂ ਵਿੱਚ ਵੀ ਤਾਂ ਗੁਰੂ ਸਾਹਿਬ ਘਰ ਦਰਬਾਰ ਸਾਹਿਬ ਦੀ ਜਿਹੜੀ ਝਾੜੂ ਪੋਚੇ ਸੇਵਾ ਕਰਕੇ ਗੁਰੂ ਸਾਹਿਬ ਦਾ ਪ੍ਰਕਾਸ਼ ਵੀ ਕਰਨਾ, ਗ੍ਰੰਥੀ ਸਿੰਘ ਆ ਕੇ ਆਪਣਾ ਪਾਠ ਹੀ ਕਰਦੇ ਸੀ।
ਹੂੰ। ਓਕੇ। ਓਕੇ।
ਤਾਂ ਤੁਸੀਂ ਦੇਖੋ ਐਡਾ ਵਧੀਆ ਰਿਜ਼ਲਟ ਆਇਆ, ਮੁੜ ਕੇ ਉਹ ਗੁਰੂ ਘਰ ਦੀ ਸੇਵਾ ਵੀ ਸਾਰੀ ਕਰਕੇ ਉਸ ਤੋਂ ਬਾਅਦ ਅੱਠ ਵਜੇ ਤੱਕ ਸ੍ਰੀ ਫਤਿਹਗੜ੍ਹ ਸਾਹਿਬ ਬਹੁਤ ਮੰਗਦੇ ਮਹੀਨੇ ਜਿਹੜਾ ਕਿ ਚੱਲ ਕੇ ਉੱਥੇ ਬੱਸ ਰਾਹੀਂ ਪਹੁੰਚ ਜਾਂਦੇ।
ਕਿੰਨਾ ਕੁ ਦੂਰ ਪੈ ਜਾਂਦਾ ਜੀ ਫਤਿਹਗੜ੍ਹ ਸਾਹਿਬ?
ਲਗਭਗ ਗੱਲ ਕਰੀਏ ਇੱਥੋਂ ਡੇਢ ਸੌ ਕਿਲੋਮੀਟਰ ਤੋਂ ਉੱਪਰ ਪਊਗਾ ਜੀ।
ਓਕੇ ਓਕੇ। ਮਤਲਬ ਸਵੇਰੇ ਦੋ ਢਾਈ ਵਜੇ ਉੱਠ ਕੇ ਸਾਰੇ ਕੰਮ ਕਰਕੇ, ਕਿੱਥੇ ਸਾਰਾ ਬੰਦ ਸੀ, ਘਰ ਦਾ ਰੋਟੀ ਦਾ ਵੀ ਨਹੀਂ ਬਣਦਾ ਸੀ, ਮਤਲਬ ਉਹ ਕੰਡੀਸ਼ਨ ਸੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ। ਜੀ ਜੀ ਜੀ।
ਮਤਲਬ ਜਦੋਂ ਇਹ ਸਰਵਿਸ ਪੈਕ ਵਰਤਿਆ ਤਾਂ ਕਿੰਨੇ ਟਾਈਮ ਬਾਅਦ ਰਿਜ਼ਲਟ ਆ ਗਿਆ ਸੀ ਫਿਰ ਜੀ?
ਰਿਜ਼ਲਟ ਦੀ ਗੱਲ ਕਰੀਏ ਸਰ, ਲਗਭਗ ਪੰਦਰਾਂ ਵੀਹ ਦਿਨ ਲੱਗ ਗਏ ਸੀ ਰਿਜ਼ਲਟ ਆਉਣ ਨੂੰ, ਕੋਈ ਪ੍ਰੋਬਲਮ ਜ਼ਿਆਦਾ ਸੀ।
ਓਕੇ। ਠੀਕ ਹੈ ਜੀ।
ਉਹ ਕੰਨਾਂ 'ਤੇ ਆਇਆ ਨਾ ਬਲੱਡ ਮੇਰੇ, ਫਿਰ ਕੰਨਾਂ 'ਤੇ
ਹਾਂਜੀ।
ਮਤਲਬ ਜਿਹੜਾ ਜੰਮਿਆ ਸੀ ਸਾਰਾ ਉਹ ਐਨ ਓਕੇ ਹੋ ਗਿਆ।
ਆਇਆ। ਹਾਂ ਹਾਂ, ਉਦੋਂ ਫਿਰ ਹੋਰ ਡਰ ਗਈ ਫਿਰ ਉਸ ਸਮੇਂ ਫਿਰ ਮੈਂ ਉਸ ਸਮੇਂ।
ਅੱਜ ਜਿਵੇਂ ਓਕੇ, ਅੱਜ ਮਾਤਾ ਜੀ ਜਿਵੇਂ ਮੰਨ ਲਓ ਅੱਜ ਦੀ ਗੱਲ ਕਰੀਏ ਵੀ ਅੱਜ ਕੰਡੀਸ਼ਨ ਤੁਹਾਡੀ ਕੀ ਹੈ?
ਹਾਂ
ਜਿਵੇਂ ਪਰਿਵਾਰ ਤੁਹਾਨੂੰ ਲੱਖਾਂ ਹੀ ਲੋਕ ਤੁਹਾਨੂੰ ਦੇਖਣਗੇ ਸੋਸ਼ਲ ਮੀਡੀਆ ਦੇ ਉੱਤੇ, ਕਿਉਂਕਿ ਅੱਜ ਮੇਰੇ ਖਿਆਲ ਤਿੰਨ ਸਾਲ ਹੋ ਗਏ ਜੀ ਤੁਹਾਨੂੰ ਵਰਤਿਆਂ, ਢਾਈ ਤਿੰਨ ਸਾਲ ਹੋ ਗਏ,
ਨਹੀਂ ਮੇਰੇ ਹੱਥ ਤਾਂ ਮੇਰੇ ਹਾਂ, ਤਿੰਨ ਸਾਲ ਤਿੰਨ
ਬਿਲਕੁਲ
ਢਾਈ ਤਿੰਨ ਸਾਲਾਂ ਬਾਅਦ ਬਿਲਕੁਲ ਓਕੇ ਹੋ ਤੁਸੀਂ।
ਨਹੀਂ, ਹੁਣ ਤਾਂ ਮੇਰੇ ਐਨ ਓਕੇ। ਮੈਂ ਦੇਖੋ ਕਿੱਡਾ ਬੜਾ ਮਕਾਨ ਹੈ ਮੇਰਾ ਅਤੇ ਨਹੀਂ ਕੋਈ ਨੌਕਰ ਲਾਇਆ ਵਾ।
ਅੱਛਾ ਜੀ,
ਮੈਂ ਸਾਰੀ ਮਤਲਬ ਕਿ ਸਫਾਈ ਵੀ ਆਪ ਕਰਨੀ, ਝਾੜੂ ਪੋਚਾ ਆਪ ਕਰਨਾ, ਰੋਟੀ ਪਾਣੀ ਆਪ। ਦਸ ਬੰਦੇ ਚਲੇ ਜਾਣ ਚਾਹੇ ਵੀਹ ਆ ਜਾਣ, ਮੈਂ ਇਕੱਲੀ ਹੀ ਆਪੇ ਹੀ ਸਾਰਿਆਂ ਨੂੰ ਹੈਂਡਲ ਕਰਦੀ ਹਾਂ।
ਓਕੇ
ਅਤੇ ਮੈਂ ਕਦੇ ਵੀ ਮਤਲਬ ਕਿ ਵੀ ਇੱਦਾਂ ਅੱਕਦੀ ਨਹੀਂ, ਥੱਕਦੀ ਨਹੀਂ, ਕੋਈ ਥਕਾਵਟ ਨਹੀਂ ਹੁੰਦੀ।
ਓਕੇ ਓਕੇ,
ਅੱਗੇ ਤਾਂ ਬੁਖਾਰ ਹੀ ਨਹੀਂ ਮੇਰਾ ਲੱਥਦਾ ਸੀ ਕਦੇ ਵੀ। ਅਤੇ ਮੈਨੂੰ ਪ੍ਰੋਬਲਮ ਛੋਟੀ ਛੋਟੀਆਂ ਹੋਰ ਵੀ ਬੜੀਆਂ ਸੀਗੀਆਂ, ਜਿੱਦਾਂ ਇੱਕ ਤਾਂ ਮਤਲਬ ਕਿ ਵੀ ਆਹ ਇਹਦੀ ਸਰਵਾਈਕਲ ਦੀ ਵੀ ਹੈਗੀ ਸੀਗੀ ਅਤੇ ਗੋਡੇ ਵੀ ਕੜ ਕੜ ਕਰਦੇ ਸੀਗੇ ਮੇਰੇ, ਜਿੱਦਾਂ ਹਰ ਵੇਲੇ ਜਾਣੀ ਕਿ ਪਈ ਰਹਿਣਾ, ਬੋਲਣਾ ਨਾ ਕਿਸੇ ਨਾਲ।
ਹੂੰ, ਓਕੇ, ਅੱਛਾ ਜੀ,
ਅਤੇ ਹੁਣ ਤਾਂ ਮੈਂ ਕੋਠੇ 'ਤੇ ਕੋਈ ਸੌ ਵਾਰੀ ਚੜ੍ਹਦੀ ਹੋਣੀ ਆ ਦਿਨ 'ਚ ਨੂੰ ਜਿੱਦਾਂ, ਅਤੇ ਮੈਨੂੰ ਕੋਈ ਹੁਣ
ਠੀਕ ਹੈ, ਓਕੇ। ਮਤਲਬ ਗੋਡਿਆਂ ਵਾਲੀ ਪ੍ਰੋਬਲਮ ਵੀ, ਸਰਵਾਈਕਲ ਵਾਲੀ ਵੀ, ਸਭ ਓਕੇ ਹੋ ਗਈਆਂ ਜੀ।
ਜੋੜਾਂ 'ਚ ਦਰਦਾਂ ਵਗੈਰਾ ਰਹਿੰਦੀਆਂ ਸੀਗੀਆਂ।
ਓਕੇ ਹੋ ਗਈਆਂ। ਜੇ ਦਰਦ ਰਹਿੰਦਾ ਸੀ ਹਰ ਵੇਲੇ ਜੋੜਨ ਦੀ, ਮੈਂ ਕਹਿੰਦੀ ਵੀ ਮੈਨੂੰ ਗਠੀਆ ਹੋ ਗਿਆ, ਹੋ ਵੀ ਗਿਆ ਸੀ, ਮਤਲਬ ਕਿ ਇੱਦਾਂ ਹੱਥ ਬਿਲਕੁਲ ਇੱਦਾਂ ਹੀ ਹੋ ਗਿਆ ਸੀਗਾ ਜਿੱਦਾਂ।
ਓਕੇ, ਠੀਕ ਹੈ ਜੀ,
ਅਤੇ ਉਹਦੇ ਕਰਕੇ ਜਾਣੀ ਕਿ ਕਈ ਬਿਮਾਰੀਆਂ ਮੇਰੀਆਂ ਇੱਦਾਂ ਹਾਲੇ ਮੈਂ ਮੈਨੂੰ ਚੇਤਾ ਵੀ ਨਹੀਂ ਆਉਂਦੀਆਂ ਕਿੰਨੀਆਂ ਕੁ ਬਿਮਾਰੀਆਂ ਮੇਰੀਆਂ ਮਤਲਬ ਕਿ ਵੀ ਹੱਲ ਹੋਈਆਂ ਨੇ।
ਓਕੇ।
ਅਤੇ ਉਹ ਤੋਂ ਬਾਅਦ ਜਾਣੀ ਕਿ ਮੈਂ ਹੁਣ ਇੱਦਾਂ ਹੋ ਗਿਆ ਜਿੱਦਾਂ ਮਤਲਬ ਕਿ ਸੋਲਾਂ ਕੁ ਸਾਲ ਦੀ ਉਮਰ ਸੀ ਮੇਰੀ, ਉਹ ਸਮੇਂ ਨਹੀਂ ਪਤਾ ਹੁੰਦਾ ਸੀਗਾ,
ਵੀ ਉਨੀ ਐਨਰਜੀ, ਉਨੀ ਤਾਕਤ ਸਰੀਰ ਚ ਆ ਗਈ,
ਇੰਨੀ ਤਾਕਤ ਜਾਣੀ ਕਿ ਸਰੀਰ ਦੇ ਵਿੱਚ ਆ ਗਈ। ਜਿੱਦਾਂ ਹੁਣ ਸਾਡੇ ਘਰੇ ਪਹਿਲਾਂ ਪੇਕੇ ਘਰ ਦੇ ਵਿੱਚ ਬੜੀ ਮੈਂ ਸੀਗੀ, ਤਿੰਨ ਮੋਟਰਾਂ ਸਾਡੀਆਂ, ਸਾਰੀਆਂ ਆਪ ਚਲਾਉਣੀਆਂ ਜਾ ਕੇ, ਆਪ ਖੇਤੀ ਦਾ ਕੰਮ ਬਾਪ ਨਾਲ ਕਰਾਉਣਾ। ਉਸੇ ਤਰੀਕੇ ਦੇ ਨਾਲ ਜਾਣੀ ਕਿ ਮੈਂ ਸਾਰਾ ਹੀ ਕੰਮ ਆਪ ਕਰਦੀ ਸੀਗੀ, ਹੁਣ ਕਰਦੀ ਹੁਣ ਵੀ।
ਮਤਲਬ ਉਨੀ ਤਾਕਤ ਤੁਹਾਡੇ ਚ ਬੈਕ ਆ ਗਈ ਇੱਕ ਤਰ੍ਹਾਂ ਦਾ ਕਵਾਂਗੇ ਆਪਾਂ।
ਹਾਂ ਹਾਂ, ਅੱਜ ਵੀ ਜਾਣੀ ਕਿ ਮੈਂ ਐਨ ਪੂਰੀ ਫਿੱਟ ਐ, ਐਨ ਠੀਕ ਹੈ। ਅਤੇ ਮਹਾਰਾਜ ਦੀ ਕਿਰਪਾ ਦਿਲੋਂ ਸਾਰੇ ਸਫ਼ਰ 'ਤੇ ਜਾ ਕੇ ਆ ਕੇ ਘੜੀ ਪੈ ਜਾਂਦੇ ਆ, ਸੋ ਜਾਂਦੇ ਆ, ਮੈਂ ਪਾਣੀ ਦਾ ਘੁੱਟ ਵੀ ਨਹੀਂ ਪੀਂਦੀ, ਉਦੋਂ ਹੀ ਆ ਕੇ ਆਪਣੇ ਕੰਮ ਨੂੰ ਜੁੜ ਜਾਂਦੀ ਹਾਂ।
ਓਕੇ।
ਮੈਨੂੰ ਹਾਂ ਹਾਂ, ਉਹ ਤਾਂ ਖਤਮ ਦੀ ਕਹਾਣੀ ਦੀ ਖਤਮ ਦੀ ਗੱਲ।
ਕਿੱਥੇ ਤੁਸੀਂ ਮਾਤਾ ਜੀ ਬਿਲਕੁਲ ਬੈਠੇ ਸੀ, ਮਤਲਬ ਇੱਕ ਮੌਤ ਨੇੜੇ ਦਿਖਾਈ ਦੇ ਰਹੀ ਸੀ ਤੁਹਾਨੂੰ, ਹਨਾ ਜੀ? ਐਦਾਂ ਹੀ ਸੀ ਬੈਸਲ ਤੁਸੀਂ ਗੱਲਬਾਤ ਕਰ ਰਹੇ ਸੀ ਵੀ ਇੱਕ ਤਰ੍ਹਾਂ ਦਾ ਮੈਂ ਸੋਚ ਰਿਹਾ ਸੀ ਵੀ ਸੇਵਾ ਹੀ ਕਰ ਲੈਂਦੇ ਹਾਂ ਮਾਤਾ ਦੀ, ਹੁਣ ਕਿੰਨਾ ਟਾਈਮ ਕਰਨੀ ਹੈ।
ਜੀ ਜੀ। ਹੁਣ ਤੁਸੀਂ ਦੇਖੋ, ਥੋੜ੍ਹੇ ਦਿਨ ਹੋਏ ਆ ਹਜ਼ੂਰ ਸਾਹਿਬ ਜਾ ਕੇ ਆਏ ਆ। ਹਜ਼ੂਰ ਸਾਹਿਬ ਆਪਾਂ ਆਪਾਂ ਦੇਖਦੇ ਵੀ
ਓਕੇ, ਇਕੱਲੇ ਹੀ ਜਾ ਕੇ ਆਏ ਨੇ?
ਹਾਂਜੀ,
ਕਿੰਨਾ ਸਫ਼ਰ ਹੈ ਨਾ, ਤੇ ਉਹ ਟ੍ਰੇਨ ਰਾਹੀਂ ਸਫ਼ਰ ਕੀਤਾ, ਆ ਕੇ ਮੁੜ ਕੇ ਸਾਰਾ ਘਰ ਦਾ ਝਾੜੂ ਪੋਚਾ ਆ ਕੇ ਫਿਰ ਸੁਧਾਰ ਕੀਤਾ।
ਹਾਂਜੀ ਹਾਂਜੀ,
ਰਾਤ ਹੀ ਮੈਂ ਕਿ ਬੈਠੇ ਨਹੀਂ, ਦਮ ਨਹੀਂ ਲਿਆ, ਆਉਂਦੇ ਸਾਰ ਸਫਾਈਆਂ ਨੂੰ ਲੱਗ ਗਏ,
ਪੰ ਪੰਦਰਾਂ ਵੀਹ ਦਿਨ ਦੇ ਲੱਗ ਜਾਂਦੇ।
ਓਕੇ ਓਕੇ।
ਤੇ ਐਡਾ ਵਧੀਆ ਰਿਜ਼ਲਟ ਆ।
ਤੇ ਮਾਤਾ ਜੀ ਤੁਹਾਡਾ ਅਸੀਂ ਨੰਬਰ ਵੀ ਦਵਾਂਗੇ, ਕਾਫੀ ਪਰਿਵਾਰ ਜਿਹੜੇ ਪੁੱਛਦੇ ਨੇ ਹਨਾ, ਥੋੜ੍ਹਾ ਜਿਹਾ ਐਡਰੈਸ ਵੀ ਦੱਸ ਦਿਓ ਤੁਹਾਡਾ ਵੀ ਕਿਹੜੀ ਜਗ੍ਹਾ 'ਤੇ ਤੁਸੀਂ ਰਹਿੰਦੇ ਹੋ।
ਹਾਂਜੀ, ਅਸੀਂ ਕਪੂਰਥਲੇ ਰਹਿਣ ਵਾਲੇ ਹਾਂ ਅਤੇ ਸਾਡਾ ਮੁਹੱਲਾ ਜਿਹੜਾ ਹੈ ਮਤਾਬਗੜ੍ਹ ਅਤੇ ਮਹਿੰਦੀ ਚੌਂਕ, ਅਤੇ ਮਕਾਨ ਦਾ ਨੰਬਰ ਮੈਨੂੰ ਹੁਣ ਪਤਾ ਨਹੀਂ ਕਿੱਥੇ ਸੀ ਅਤੇ
ਓਕੇ ਜੀ, ਓਕੇ, ਕੋਈ ਕੋਈ ਦਿੱਕਤ ਨਹੀਂ ਮਾਤਾ ਜੀ। ਮੰਨ ਲਓ ਜਿਵੇਂ ਤੁਸੀਂ ਇਹ ਚੀਜ਼ਾਂ ਸਾਰੀਆਂ ਦੱਸ ਰਹੇ ਹੋ ਪਰਿਵਾਰਾਂ ਨੂੰ, ਮਤਲਬ ਤੁਹਾਨੂੰ ਫੋਨ ਵੀ ਕਰ ਸਕਦੇ ਨੇ। ਦੋਸਤੋ ਥੋੜ੍ਹਾ ਜਿਹਾ ਧਿਆਨ ਰੱਖਣਾ, ਆਪਾਂ ਨੇ ਜਦੋਂ ਕਾਲ ਕਰਨੀ ਹੈ ਤਾਂ ਥੋੜ੍ਹਾ ਟਾਈਮ ਦੇਖ ਕੇ ਕਰਨੀ ਆ। ਕਈ ਵਾਰੀ ਅਸੀਂ ਮਤਲਬ ਇੱਕੋ ਦਮ ਕਾਲ ਕੋਈ ਟਾਈਮ ਨਹੀਂ ਦੇਖਦੇ, ਤਾਂ ਇਹ ਜ਼ਰੂਰ ਧਿਆਨ ਰੱਖਣਾ ਹੈਗਾ ਤਾਂ ਕਿ ਦਿਨ ਦੇ ਵਿੱਚ ਹੀ ਕਾਲ ਕੀਤੀ ਜਾਵੇ। ਤਾਂ ਮਾਤਾ ਜੀ ਤੁਹਾਨੂੰ ਪਰਿਵਾਰ ਕਾਲ ਵੀ ਕਰਨਗੇ ਔਰ ਤੁਹਾਡੇ ਸਲਾਹ ਵੀ ਲੈਣਗੇ ਕਿਵੇਂ ਤੁਹਾਡਾ ਐਕਸਪੀਰੀਅੰਸ ਰਿਹਾ, ਔਰ ਜਿਹੜੇ ਪਰਿਵਾਰ ਲੱਖਾਂ ਹੀ ਪਰਿਵਾਰ ਤੁਹਾਨੂੰ ਦੇਖਣ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਬੋਡੀ ਸਰਵਿਸ ਬਾਰੇ ਤੁਸੀਂ?
ਅਸੀਂ ਤਾਂ ਹੱਥ ਜੋੜ ਕੇ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਮਤਲਬ ਕਿ ਅੰਗਰੇਜ਼ੀ ਡਾਕਟਰਾਂ ਕੋਲ ਧੱਕੇ ਨਾ ਖਾਵੋ। ਕੰਟਰੋਲ ਜ਼ਰੂਰ ਹੋ ਜਾਂਦਾ, ਦਰਦ ਹੁੰਦੀ ਹੈ ਗੋਲੀ ਲੈ ਲਈ ਸਿਰ ਦਰਦ ਦੀ, ਉਹ ਕੰਟਰੋਲ ਜ਼ਰੂਰ ਹੋ ਜਾਂਦਾ, ਪਰ ਜਿਹੜੀਆਂ ਅੰਦਰ ਉਹ ਇੱਕ ਬਿਮਾਰੀ ਦੱਬਣ ਦੇ ਨਾਲ ਖਾਨੀ ਕਿੰਨੀਆਂ ਕੁ ਹੋਰ ਨਾਲ ਲੈ ਕੇ ਆਉਂਦੀਆਂ ਨੇ। ਵੀ ਮੈਂ ਤਾਂ ਇਹ ਹੱਥ ਜੋੜਦੀ ਹਾਂ ਵੀ ਸਾਰੇ ਬੋਡੀ ਸਰਵਿਸ ਜਿਹਨੂੰ ਲੋੜ ਹੈ ਉਹ ਤਾਂ ਉਹਨੂੰ ਤਾਂ ਲੈਣਾ ਹੀ ਲੈਣਾ, ਜਿਹਨੂੰ ਨਹੀਂ ਵੀ ਲੋੜ ਹੈਗੀ ਸਮਝਦਾ ਹੈਗਾ ਉਹਨੂੰ ਵੀ ਇਹ ਬੋਡੀ ਸਰਵਿਸ ਵਰਤਣਾ ਚਾਹੀਦਾ ਹੈ।
ਮਤਲਬ ਸਤਾਰਾਂ ਸਾਲਾਂ ਬਾਅਦ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਹੱਲ ਹੋ ਗਈਆਂ ਜੀ ਅੱਜ।
ਹਾਂਜੀ ਹਾਂਜੀ, ਹੱਲ ਹੋ ਗਿਆ ਜੀ।
ਤਾਂ ਦੋਸਤੋ, ਜਿਵੇਂ ਆਪਾਂ ਗੱਲ ਕੀਤੀ ਹੈ, ਤੁਹਾਨੂੰ ਨੰਬਰ ਦਿੱਤਾ ਗਿਆ, ਔਰ ਫਿਰ ਇੱਥੇ ਮੈਂ ਕਹਿਣਾ ਚਾਹੂੰਗਾ ਵੀ ਬੋਡੀ ਸਰਵਿਸ ਕੋਈ ਦਵਾਈ ਨਹੀਂ, ਬੋਡੀ ਸਰਵਿਸ ਸਫਾਈ ਹੈ, ਸਰੀਰ ਦੀ ਸਫਾਈ ਹੈ, ਔਰ ਸਫਾਈ ਨਾਲ ਹੀ ਸਾਡਾ ਜਿਹੜਾ ਸਿਸਟਮ ਉਹ ਸਹੀ ਹੋ ਜਾਂਦਾ, ਬਿਲਕੁਲ ਓਕੇ ਹੋ ਜਾਂਦੇ ਹਾਂ ਅਸੀਂ।
ਅਤੇ ਮੈਂ ਇੱਕ ਗੱਲ ਹੋਰ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਵੀ ਜਦੋਂ ਪਹਿਲਾਂ ਮੇਰੇ ਬਲੱਡ ਕੰਨਾਂ 'ਤੇ ਹੀ ਆਇਆ ਅਤੇ ਉਹ ਤੋਂ ਬਾਅਦ ਫਿਰ ਮੇਰੇ ਬੇਟੇ ਨੇ ਕਿਹਾ ਵੀ ਕੰਨਾਂ 'ਤੇ ਬਲੱਡ ਆ ਗਿਆ, ਵੀ ਹੁਣ ਵੀ ਕੰਨਾਂ 'ਤੇ ਜਿਹਦੇ ਆ ਜਾਂਦਾ ਬਲੱਡ ਵੀ ਉਹ ਨਹੀਂ ਬਚਦਾ ਹੈਗਾ, ਉਹ ਤਾਂ ਪੱਕਾ ਹੀ ਕੈਂਸਰ ਹੀ ਹੁੰਦਾ ਵੀ ਇਹ ਕੈਂਸਰ ਹੀ ਹੈ।
ਓਕੇ
ਅਤੇ ਫਿਰ ਉਹ ਤੋਂ ਬਾਅਦ ਫਿਰ ਮੇਰੇ ਜਿੱਦਾਂ ਨਾ ਉਲਟੀ ਰਾਹੀਂ ਜਿੱਦਾਂ ਇੱਦਾਂ ਆਪਣੇ ਆਹ ਛਿੱਕਾ ਹੁੰਦਾ ਰੁਪਈਆ ਇੱਦਾਂ ਨਿਕਲੇ ਮੂੰਹ 'ਤੇ, ਅਤੇ ਮੈਂ ਕਿਹਾ ਵੀ ਹੈ ਕੀ ਹੈ। ਜਦ ਮੈਂ ਉਹਦੇ ਟੂਟੀ ਥੱਲੇ ਇੱਦਾਂ ਉਹਨੂੰ ਉਹ ਕਰਨਾ ਅਤੇ ਉਹ ਬਲੱਡ ਬਣ ਬਣ ਕੇ ਉਹ ਹੋਵੇ ਜਿਹੜਾ ਨਾਭੀ ਰੰਗ ਦਾ ਪੂਰਾ, ਇੱਦਾਂ ਵੀ ਬੜੇ ਨਿਕਲੇ ਮੇਰੇ। ਫਿਰ ਜਦ ਬਾ ਹਾਂ ਗੱਠਾਂ ਨਿਕਲੀਆਂ।
ਓਕੇ, ਗੱਠਾਂ ਨਿਕਲੀਆਂ ਜੀ ਨਾ।
ਫਿਰ ਜੇ ਬਾਥਰੂਮ ਕਰਨਾ ਤਾਂ ਉਹ ਇੱਦਾਂ ਹੋਣਾ ਜਿੱਦਾਂ ਮਤਲਬ ਕਿ ਵੀ ਜਿਵੇਂ ਸਾਬਣ ਘੋਲਿਆ ਹੁੰਦਾ ਨਾ, ਮਤਲਬ ਕਿ ਫੁੱਟਿਆ ਦਹੀਂ ਹੁੰਦਾ, ਇਸ ਤਰ੍ਹਾਂ ਦੇ ਬਾਥਰੂਮ ਰਾਹੀਂ ਵੀ ਮਤਲਬ ਕਿ ਉਹ ਹੁੰਦੇ ਸਫਾਈ ਹੋਈ ਜਿੱਦਾਂ ਅੰਦਰੋਂ ਜਿੱਦਾਂ।
ਓਕੇ, ਮਤਲਬ ਪੂਰੀ ਸਫਾਈ ਹੋਈ ਤੁਹਾਡੀ।
ਅਤੇ ਮਤਲਬ ਕਿ ਵੀ ਕੋਲੈਸਟਰੋਲ ਵੀ ਮੇਰੇ ਵੱਧਦੇ ਸੀਗੇ ਕਾਫੀ, ਜਾਣੀ ਕਿ ਵੀ ਹਾਰਟ ਦੀ ਪ੍ਰੋਬਲਮ ਵੀ ਹੈਗੀ ਸੀਗੀ ਮੈਨੂੰ, ਅਤੇ ਉਹ ਜਾਣੀ ਕਿ ਹੁਣ ਮੇਰੀ ਸਾਰੀ ਓਕੇ ਹੈ ਵਾਹਿਗੁਰੂ ਦੀ ਕਿਰਪਾ ਨਾਲ।
ਓਕੇ ਓਕੇ ਜੀ, ਬਹੁਤ ਬਹੁਤ ਧੰਨਵਾਦ ਮਾਤਾ ਜੀ ਤੁਹਾਡਾ।
ਪਰਮਾਤਮਾ ਸਭ ਨੂੰ ਤੰਦਰੁਸਤੀਆਂ ਦੇ, ਬਖਸ਼ੇ ਜੀ।
ਤਾਂ ਦੋਸਤੋ, ਜਿਵੇਂ ਆਪਾਂ ਗੱਲਬਾਤ ਕਰ ਰਹੇ ਸੀ ਵੀ ਜਿਹੜਾ ਇਹ ਬੋਡੀ ਸਰਵਿਸ ਆ, ਇਹ ਸਰੀਰ ਦੀ ਸਫਾਈ ਹੈ, ਕਿਸੇ ਵੀ ਮੈਡੀਸਨ ਕੈਟਾਗਰੀ 'ਚ ਨਹੀਂ ਆਉਂਦਾ। ਸਰੀਰ ਦੀ ਸਫਾਈ ਨਾਲ ਹੀ ਤੁਸੀਂ ਦੇਖੋ ਵੀ ਕਿੱਦਾਂ ਦੇ ਜਿਹੜੇ ਰਿਜ਼ਲਟ ਲੈ ਰਹੇ ਹੈਗੇ ਆ ਆਪਾਂ, ਔਰ ਆਪਣੇ ਸਰੀਰ ਨੂੰ ਨਿਰੋਗ ਬਣਾ ਸਕਦੇ ਆ। ਆਓ, ਜਿਵੇਂ ਕਾਰਾਂ ਦੇ ਪ੍ਰਤੀ ਆਪਾਂ ਚਿੰਤਤ ਆ, ਹੋਰ ਸਾਰੀਆਂ ਚੀਜ਼ਾਂ ਦੇ ਪ੍ਰਤੀ ਚਿੰਤਤ ਆ, ਪਰ ਸਰੀਰ ਦੇ ਪ੍ਰਤੀ ਆਪਾਂ ਧਿਆਨ ਨਹੀਂ ਦਿੰਦੇ। ਆਓ ਆਪਣੇ ਸਰੀਰ ਦੀ ਸਫਾਈ ਕਰਾਈਏ ਔਰ ਤੰਦਰੁਸਤੀ ਜੀਵਨ ਪਾਈਏ। ਔਰ ਦੋਸਤੋ, ਫਿਰ ਉਹੀ ਮੈਸੇਜ ਦੇਣਾ ਚਾਹਾਂਗੇ, ਤੁਹਾਨੂੰ ਦਿੱਕਤਾਂ ਨੇ ਕੋਈ, ਜਿਨ੍ਹਾਂ ਨੇ ਤੁਹਾਨੂੰ ਵੀਡੀਓ ਭੇਜ ਵੀਡੀਓ ਭੇਜੀ ਉਹਨਾਂ ਨਾਲ ਗੱਲਬਾਤ ਕਰੋ। ਪਹਿਲਾਂ ਪੰਜਾਹ ਦਿਨ ਦਾ ਤੁਹਾਡੇ ਮੁਤਾਬਕ ਦਿੱਤਾ ਜਾਊਗਾ, ਅਗਰ ਤੁਹਾਨੂੰ ਰਿਜ਼ਲਟ ਮਿਲਦੇ ਨੇ ਤਾਂ ਹੀ ਦੁਬਾਰਾ ਰਿਪੀਟ ਕਰਨਾ। ਸੌ ਦਿਨ ਦਾ ਕੋਰਸ ਹੈਗਾ। Thank you ਦੋਸਤੋ।